ਜੀ ਡਾਕਟਰ ਸਾਹਿਬ, ਸਾਡੇ ਕੋਲ ਅਗਲਾ ਫੇਸਬੁੱਕ ਮੈਸੇਜ ਆਇਆ ਹੈ ਲੁਧਿਆਣਾ ਤੋਂ ਵੀਰ ਮਨਜੀਤ ਸਿੰਘ ਮਠਾੜੋ ਜੀ ਦਾ। ਇਹ ਲਿਖਦੇ ਹਨ, ਮੈਂ ਤੁਹਾਡੇ ਨਾਲ ਬਹੁਤ ਗੱਲਾਂ ਸਾਂਝੀਆਂ ਕਰਨਾ ਚਾਹੁੰਦਾ ਹਾਂ। ਮੈਂ ਬੇਹੱਦ ਖੁਸ਼ ਹਾਂ ਕਿ ਮੇਰੀ ਬੜੇ ਲੰਮੇ ਸਮੇਂ ਦੀ ਚਾਹਨਾ ਸੀ ਕਿ ਸਿੱਖ ਸੰਘਰਸ਼ ਜੋ ਪਿਛਲੇ ਸਮੇਂ 'ਚ ਇਹ ਠਹਿਰਾਅ ਦੀ ਸਥਿਤੀ ਵਿੱਚ ਆ ਗਿਆ ਸੀ, ਅੱਜ ਫਿਰ ਆਪਣੇ ਜੋਬਨ ਵਿੱਚ ਹੈ। ਮੈਨੂੰ ਆਪਣੀਆਂ ਨਸਾਂ ਵਿੱਚ ਖੂਨ ਦਾ ਦੌੜਨਾ ਦੁਬਾਰਾ ਮਹਿਸੂਸ ਹੋਣ ਲੱਗਾ ਹੈ। khalistan ਜ਼ਿੰਦਾਬਾਦ। ਜੀ ਡਾਕਟਰ ਸਾਹਿਬ, ਜ਼ਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ। ਵੀਰ ਮਨਜੀਤ ਸਿੰਘ ਮਠਾਰੂ ਜੀ ਦਾ ਸ਼ੁਕਰੀਆ, ਉਹਨਾਂ ਨੇ ਲੁਧਿਆਣੇ ਤੋਂ ਲਿਖਿਆ। ਉਹਨਾਂ ਦੀ ਚਾਹਨਾ ਦੇ ਮੁਤਾਬਕ ਜਿਹੜਾ ਸੰਘਰਸ਼ ਵਾਪਸ ਰੁਮਕਿਆ, ਗਰਜ ਰਿਹਾ ਵਾਪਸ, ਔਰ ਉਹਨਾਂ ਨੇ ਕਿਹਾ ਵੀ ਠਹਿਰਾਅ ਚੋਂ ਜੋਬਨ ਚ ਆਇਆ ਔਰ ਉਹਨਾਂ ਦੀਆਂ ਨਸਾਂ 'ਚ ਵੀ ਖੂਨ ਜਿਹੜਾ ਹੈ ਦੌੜਨਾ ਸ਼ੁਰੂ ਹੋਇਆ।
ਦੌੜਨਾ ਸ਼ੁਰੂ ਹੋ ਗਿਆ।
ਮੈਂ ਸਮਝਦਾ ਵੀ ਇਸ ਵੇਲੇ ਇੱਕ ਹਾਂ ਪੱਖੀ ਰੌਂ ਹੈ ਚਾਰ ਚੁਫੇਰੇ। ਔਰ ਇੱਕ ਸਟੋਰੀ ਜਿਹੜੀ ਟ੍ਰਿਬਿਊਨ 'ਚ ਪਰਸੋਂ ਦੀ ਸੀ, ਜਿਹਦੇ 'ਚ ਏਜੰਸੀਆਂ ਨੇ ਬੜਾ ਫਿਕਰ ਦਿਖਾਇਆ ਹੈ ਕਿ ਜੀ ਦੋ ਕੇਸ ਜਿਹੜੇ ਅਸੀਂ ਐਕਸਟ੍ਰੈਡੀਸ਼ਨ ਦੇ ਜਿਹੜੇ ਨੇ ਸਾਨੂੰ ਸੀ ਵੀ ਵੱਟ ਤੇ ਪਏ ਨੇ, ਉਹ ਲੂਜ਼ ਕੀਤੇ ਨੇ। ਉਹਨਾਂ ਦੇ ਵਿੱਚ ਇੱਕ ਤਾਂ ਭਾਈ ਪਰਮਜੀਤ ਸਿੰਘ ਪੰਮੇ ਦਾ, ਜਿਹੜਾ ਪੁਰਤਗਾਲ ਤੋਂ ਲਿਆਉਣ ਦੇ ਲਈ ਪੁਲਸੀਏ ਬੈਠੇ ਸੀ, ਉਹਨਾਂ ਨੇ ਕਿਹਾ ਜੀ ਉਹ ਤਾਂ ਕੀ ਲਿਆਣੇ ਸੀ, ਜਿਵੇਂ ਉਹ ਮੁਸਲਮਾਨ ਭਰਾਵਾਂ 'ਚ ਫਰੇਜ਼ ਯੂਜ਼ ਹੁੰਦਾ ਹੈ ਕਿ ਨਮਾਜ਼ ਬਖਸ਼ਾਉਣ ਗਏ ਤੇ ਰੋਜ਼ੇ ਗਲ ਪਵਾਏ, ਕਿ ਭਾਈ ਗਏ ਹੋਣੇ ਨੇ ਕਿ ਜੀ ਮੇਰੇ ਤੋਂ ਨਮਾਜ਼ ਕਜ਼ਾ ਹੋ ਗਈ, ਤੇ ਉਹਨੇ ਜਿਹੜਾ ਕਾਜ਼ੀ ਨੇ ਕਿਹਾ ਹੋਣਾ ਵੀ ਇਹ ਤਾਂ ਬੜੀ ਖਤਰਨਾਕ ਤੂੰ ਕੀਤਾ, ਹੁਣ ਇੰਨੇ ਰੋਜ਼ੇ ਵਾਧੂ ਰੱਖ।
ਜੀ।
ਸੋ ਉਹ ਹਾਲ ਹੋਇਆ ਵੀ ਉੱਥੋਂ ਉਹਨੂੰ ਤਾਂ ਕੀ ਲਿਆਣਾ ਸੀ, ਜਿਹੜੇ ਉਹ ਚਾਰ ਪੁਲਿਸ ਵਾਲੇ ਗਏ ਸੀ, ਤਿੰਨਾਂ ਦੇ ਖਿਲਾਫ ਕਾਰਵਾਈ ਪੁਰਤਗਾਲ ਸਰਕਾਰ ਨੇ ਸ਼ੁਰੂ ਕੀਤੀ, ਉਹ ਤਾਂ ਦੌੜ ਗਏ ਰਾਤੋਂ ਰਾਤ ਆਪਣੇ ਕੱਛਾ ਤੌਲੀਏ ਵੀ ਉੱਥੇ ਹੀ ਛੱਡ ਕੇ। ਲੇਕਿਨ ਉਹ ਜਿਹੜਾ ਉਹਨਾਂ ਦੀ ਗਵਰਨਮੈਂਟ ਹੈ ਉਹ ਪ੍ਰੋਸੀਡ ਕਰ ਰਹੀ ਹੈ ਕਿ ਵੀ ਇਹ ਤੁਹਾਡਾ ਕ੍ਰਿਮੀਨਲ ਰੈਕੋਰਡ ਹੈ, ਤੁਸੀਂ ਆਏ ਕਿਵੇਂ ਇਸ ਧਰਤੀ ਤੇ। ਔਰ ਦੂਸਰਾ ਕੇਸ ਜਿਹੜਾ ਉਹਨਾਂ ਨੇ ਜ਼ਿਕਰ ਕੀਤਾ ਹੈ ਉਹ ਕੈਨੇਡਾ ਦੇ ਵਿੱਚ ਇੱਕ ਕਹਾਣੀ ਜਿਹੜੀ ਹੈ ਉਹ ਸੀ ਕਿ ਵੀ ਕਿਵੇਂ ਇੱਕ ਕੈਨੇਡਾ ਦੀ ਕੁੜੀ ਜਿਹੜੀ ਉੱਥੇ ਗਈ ਔਰ ਆਮ ਬੰਦੇ ਦੇ ਨਾਲ ਉਹਨੇ ਵਿਆਹ ਕਰਾਉਣਾ ਚਾਹਿਆ ਔਰ ਉਹਦੇ ਪੇਰੈਂਟਸ ਨੇ ਉਹਦਾ ਮਰਡਰ ਕਰਾ ਦਿੱਤਾ। ਉਹਦੇ ਤੇ ਡਾਕੂਮੈਂਟਰੀਜ਼ ਵਗੈਰਾ ਵੀ ਬਣੀਆਂ, though that was a cruel thing. ਹਾਲਾਂਕਿ ਕਹਾਣੀ ਕੀ ਹੈ, ਸੱਚ ਕੀ ਹੈ, ਝੂਠ ਕੀ ਹੈ, ਲੇਕਿਨ ਉਹਨਾਂ ਦੋਨਾਂ ਨੂੰ ਹੀ, ਮਾਪਿਓ ਨੂੰ ਜਾਂ ਦੂਜਿਆਂ ਨੂੰ ਐਕਸਟ੍ਰਾਡਾਈਟ ਕਰਾਉਣ ਦੇ ਲਈ ਇੰਡੀਅਨ ਗਵਰਨਮੈਂਟ ਨੇ ਕੈਨੇਡਾ ਦੇ ਵਿੱਚ ਜਿਹੜੀ ਐਕਸਟ੍ਰਾਡੀਸ਼ਨ ਰਿਕੁਐਸਟ ਫਾਈਲ ਕੀਤੀ ਹੋਈ ਸੀ। ਸੋ ਉਹਨਾਂ ਨੇ ਕੈਨੇਡੀਅਨ ਕੋਰਟ ਨੇ ਆਪਣੇ ਫੈਸਲੇ 'ਚ ਕਿਹਾ ਵੀ india ਦੇ ਵਿੱਚ ਬਹੁਤ ਬੁਰਾ ਹਾਲ ਹੈ, ਪ੍ਰਿਜ਼ਨਸ ਦਾ ਬਹੁਤ ਬੁਰਾ ਹਾਲ ਹੈ, ਕੋਈ ਉੱਥੇ ਪ੍ਰੋਪਰ ਟਰਾਇਲ ਨਹੀਂ ਹੈ, ਔਰ ਦੂਜਾ ਇਸ ਲਈ ਅਸੀਂ ਇਹਨਾਂ ਨੂੰ ਭਾਰਤ ਦੇ ਹਵਾਲੇ ਨਹੀਂ ਕਰਨਾ। ਸੋ ਹਾਲਾਂਕਿ ਇਹਨੇ ਵੀ ਇੱਕ ਸਲੈਪ ਦਿੱਤਾ ਹੈ ਵੀ ਕੈਨੇਡੀਅਨ ਕੋਰਟਸ ਨੇ ਵੀ ਕਿਹਾ ਵੀ ਇੰਡੀਅਨ ਸਿਸਟਮ ਫੇਅਰ ਨਹੀਂ ਹੈ, ਉੱਥੇ ਜੇਲ੍ਹਾਂ 'ਚ ਬਹੁਤ ਬੁਰਾ ਹਾਲ ਹੈ, ਤੇ punjab ਪੁਲਿਸ ਲਿਖ ਕੇ ਦੇ ਰਹੀ ਹੈ ਨਹੀਂ ਜੀ ਸਾਡੀ ਜੇਲ੍ਹਾਂ 'ਚ ਬਹੁਤ ਵਧੀਆ ਹਾਲ ਹੈ, 115 ਵਿਦੇਸ਼ੀ ਜਿਹੜੇ ਨੇ ਆਲਰੇਡੀ ਅਸੀਂ ਜੇਲ੍ਹਾਂ 'ਚ ਰੱਖੇ ਹੋਏ, ਇਹ ਵਧੀਆ ਹਾਲ ਦੇ ਰਹੇ। ਉਹਨਾਂ ਨੂੰ ਕਹਿੰਦੇ ਕਿ ਭਾਈ ਉਹਨਾਂ ਵਿਦੇਸ਼ੀਆਂ ਦੇ ਜਰਾ ਇੰਟਰਵਿਊ ਕਰਾਓ ਤਾਂ ਚੂਹੇ ਖਾ ਗਏ ਹੋਣੇ ਉਹਨਾਂ ਨੂੰ ਜਿਹੜੇ ਨੇ ਟੁੱਕ ਟੁੱਕ ਕੇ ਉਹਨਾਂ ਦੇ। ਸੋ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ ਕਿ ਇਹ ਇੱਕ, ਕਿਉਂਕਿ ਇਹ ਜਿੱਤ ਬਾਹਰਲੀ ਨੇ ਇੱਕ ਹੋਰ ਵੀ ਟ੍ਰੈਂਡ ਸੈੱਟ ਕੀਤਾ। ਔਰ ਬਾਕੀ ਸਰ ਮਨਜੀਤ ਸਿੰਘ ਜੀ ਵੀ ਹੁਣ ਜੇ ਖੂਨ ਦੌੜਦਾ ਹੈ ਤਾਂ ਫਿਰ ਉੱਥੇ ਵੀ ਕੁਝ ਕਰੋ ਔਰ ਕਾਨੂੰਨ ਦੇ ਦਾਇਰੇ 'ਚ ਰਹਿੰਦੇ ਆ।
ਜੀ ਜੀ।
punjab ਦੇ ਵਿੱਚ ਸਾਨੂੰ khalistan ਦੀ ਲਹਿਰ, ਆਜ਼ਾਦੀ ਦੀ ਲਹਿਰ ਇਸ ਨੂੰ ਮਜ਼ਬੂਤੀ ਦੇ ਨਾਲ ਅੱਗੇ ਤੋਰਨ ਦੀ ਲੋੜ ਹੈ। ਸੋ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਜਦੋਂ ਇਸ ਕਿਸਮ ਦੀ ਜੋਬਨ ਤੇ ਆਈ ਲਹਿਰ ਦੀ ਗੱਲ ਹੁੰਦੀ ਹੈ ਤੇ ਸਾਨੂੰ ਵੀ ਥੋੜਾ ਚਾਅ ਆ ਜਾਂਦਾ ਹੈ ਕਿ ਭਾਈ ਚਲੋ ਜੇ ਲੁਧਿਆਣੇ 'ਚ ਬੈਠਾ ਵੀਰ ਸਾਡਾ ਮਹਿਸੂਸ ਕਰਦਾ ਵੀ ਠਹਿਰਾਅ ਟੁੱਟਿਆ ਤੇ ਵਾਕਿਆ ਹੀ ਕੁਝ ਹਾਂ ਪੱਖੀ ਹੋ ਰਿਹਾ ਜੀ।
ਜੀ
ਸੋ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਪੰਜਵੇਂ ਪਾਤਸ਼ਾਹ ਦੇ ਸ਼ਲੋਕ ਸਹਿਸਕ੍ਰਿਤੀ ਦਾ ਇੱਕ ਸ਼ਲੋਕ ਚੁਣਿਆ।
ਜੀ।
ਹੇ ਲੋਭਾ ਲੰਪਟ ਸੰਗ ਸਿਰ ਮੋਰੈ, ਅਨੇਕ ਲਹਿਰੀ ਕਲੋਲ ਤੇ, ਧਾਵੰਤ ਜੀਆ ਬਹੁ ਪ੍ਰਕਾਰੰ, ਅਨੇਕ ਭਾਂਤ ਬਹੁ ਡੋਲਤੇ, ਨਾ ਚਾ ਮਿੱਤਰੰ ਨਾ ਚਾ ਇਸ਼ਟੰ ਨਾ ਚਾ ਬਾਂਧਵ ਨਾ ਚਾ ਮਾਤ ਪਿਤਾ ਤਵ ਲੱਜਿਆ, ਅਕਰਣੰ ਕਰੋਤ ਅਖਾਦਿਅੰ ਖਾਦੰ ਅਸਾਜੰ ਸਾਜ ਸਮਝਿਆ, ਤਰਾਹੇ ਤਰਾਹੇ ਸਰਣ ਸੁਆਮੀ ਵਿਆਪਤ ਨਾਨਕ ਹਰ ਨਰ ਹਰੈ।
ਜੀ।
ਹੁਣ ਇਹ ਪੰਜਵੇਂ ਪਾਤਸ਼ਾਹ ਨੇ ਪਹਿਲਾਂ ਸਭ ਤੋਂ ਮੋਹ ਦਾ ਜ਼ਿਕਰ ਕੀਤਾ ਸੀ ਕਿ ਭਾਈ ਕਿਸ ਕਿਸਮ ਦਾ ਮੋਹ ਇੱਕ ਬੰਧਨ ਬਣਦਾ ਹੈ। ਫਿਰ ਉਹਨਾਂ ਨੇ ਕਾਮ ਦਾ ਜ਼ਿਕਰ ਕੀਤਾ ਸੀ, ਜਿਹੜੇ ਮਨੁੱਖ ਲਸਟ ਦੇ ਹਵਾਲੇ ਹੁੰਦੇ ਨੇ ਉਹ ਕਿਵੇਂ ਡਿੱਗਦੇ ਨੇ। ਤੇ ਅੱਜ ਉਹਨਾਂ ਨੇ ਲੋਭ ਦੀ ਗੱਲ ਕੀਤੀ ਹੈ ਕਿ ਲੋਭ ਜਿਹੜਾ ਕਿਵੇਂ ਚੰਗਿਆਂ ਚੰਗਿਆਂ ਨੂੰ ਡੇਗਦਾ। ਸਿਰਮੌਰ ਕਹਿੰਦੇ ਨੇ ਮੁਖੀ ਬੰਦੇ, ਪੰਜਾਬੀ 'ਚ ਵੀ ਕਹਿਣਗੇ ਜੀ ਇਹ ਸਾਡੀ ਸਿਰਮੌਰ ਹਸਤੀ ਹੈ, ਜਾਂ ਜਦੋਂ ਅਸੀਂ ਅਕਾਲ ਤਖਤ ਨੂੰ ਕਵਾਂਗੇ ਅਸੀਂ ਕਹਿੰਦੇ ਜੀ ਸਿਰਮੌਰ ਸੰਸਥਾ ਹੈ, ਮੁਖੀ ਬੰਦਿਆਂ ਲਈ ਵੀ ਇਸਤੇਮਾਲ ਹੁੰਦਾ। ਸੋ ਗੁਰੂ ਸਾਹਿਬ ਨੇ ਕਿਹਾ ਕਿ ਇਹ ਜਿਹੜਾ ਲੋਭ ਹੈ ਇਹ ਇੰਨਾ ਪਾਵਰਫੁਲ ਹੈ ਕਿ ਇਹਦੇ 'ਚ ਜਿਹੜੇ ਸਿਰਮੌਰ ਨੇ, ਜਿਹੜੇ ਮੁਖੀ ਨੇ, ਜਿਹੜੇ ਬੜੇ ਕਹਿੰਦੇ ਕਹਾਉਂਦੇ ਨੇ, ਉਹ ਵੀ ਇਹਦੀ ਲਪੇਟ 'ਚ ਆ ਜਾਂਦੇ ਨੇ। ਅਨੇਕ ਲਹਿਰੀ ਕਲੋਲ ਤੇ ਜਦੋਂ ਇਹਦੀ ਲਪੇਟ 'ਚ ਆਉਂਦੇ ਨੇ ਫਿਰ ਲੋਭ ਦੀਆਂ ਲਹਿਰਾਂ ਇਵੇਂ ਹੀ ਨੇ ਕਿ ਜਿਵੇਂ ਲਹਿਰਾਂ ਦੇ ਵਿੱਚ ਕਦੇ ਲਹਿਰਾਂ ਇੱਧਰ ਗਈਆਂ ਕਦੇ ਉੱਧਰ ਗਈਆਂ, ਕਲੋਲ ਕਰਦੀਆਂ ਲਹਿਰਾਂ, ਇਵੇਂ ਇਸ ਕਿਸਮ ਦੇ ਮੁਖੀ ਬੰਦੇ ਲੋਭ ਦੀ ਪਕੜ ਦੇ ਵਿੱਚ ਆ ਕੇ ਫਿਰ ਚਾਰ ਚੁਫੇਰੇ ਡੋਲਦੇ ਨੇ। ਧਾਵੰਤ ਜੀਆ ਬਹੁ ਪ੍ਰਕਾਰੰ, ਧਾਵਣਾ ਹੁੰਦਾ ਦੌੜਨਾ, ਇਸ ਲਈ ਐਥਲੀਟ ਲਈ ਸ਼ਬਦ ਹਿੰਦੀ ਜਾਂ ਪੰਜਾਬੀ ਦਾ ਧਾਵਕ ਹੈ ਕਿ ਵੀ ਜਿਹੜੇ ਜੀ ਨੇ, ਇਨਸਾਨ ਨੇ, ਉਹ ਫਿਰ ਬਹੁ ਪ੍ਰਕਾਰੰ, ਬਹੁਤ ਤਰੀਕਿਆਂ ਦੇ ਨਾਲ ਉਹ ਡੋਲਦੇ ਨੇ, ਚਾਰ ਚੁਫੇਰੇ ਡਗਮਗ ਹੁੰਦੀ ਹੈ। ਅਨੇਕ ਭਾਂਤ ਬਹੁ ਡੋਲਤੇ ਡੋਲਦੇ ਨੇ। ਨਾ ਚਾ ਮਿੱਤਰੰ, ਔਰ ਫਿਰ ਜਿਹੜੇ ਲੋਭ ਦੀ ਪਕੜ 'ਚ ਨੇ, ਡੋਲ ਰਹੇ ਨੇ, ਅੰਦਰੋਂ ਸਭ ਕੁਝ ਹਿੱਲਿਆ ਹੋਇਆ, ਫਿਰ ਨਾ ਉਹਨਾਂ ਨੂੰ ਕੋਈ ਦੋਸਤ ਨਜ਼ਰ ਆਉਂਦਾ। ਨਾ ਚਾ ਮਿੱਤਰੰ ਨਾ ਚਾ ਇਸ਼ਟੰ, ਨਾ ਕੋਈ ਗੁਰੂ ਰੱਬ ਯਾਦ ਆਉਂਦਾ ਜਾਂ ਨਜ਼ਰ ਆਉਂਦਾ, ਨਾ ਚਾ ਬਾਂਧਵ, ਨਾ ਕੋਈ ਭਰਾ ਨਜ਼ਰ ਆਉਂਦਾ, ਨਾ ਚਾ ਮਾਤ ਪਿਤਾ ਤਬ ਲੱਜਿਆ, ਨਾ ਹੀ ਮਾਂ ਪਿਓ ਦੀ ਸ਼ਰਮ ਹੁੰਦੀ ਹੈ ਵੀ ਮਾਂ ਪਿਓ, ਭਰਾ, ਬੰਧੂ, ਇਸ਼ਟ, ਗੁਰੂ, ਜਿਹਨੂੰ ਕਹਿੰਦੇ ਨੇ ਕਿ ਭਾਈ ਸਭ ਹੀ ਭੁੱਲ ਜਾਂਦਾ।
ਜੀ।
ਔਰ ਇਸੇ ਨੂੰ ਹੀ ਕਿਉਂਕਿ ਲੋਭ ਦੇ ਨਾਲ ਜੇ ਇਹਦਾ ਤੁਸੀਂ ਥੋੜਾ ਹੋਰ ਐਕਸਪੈਂਡ ਕਰਦੇ ਹੋ ਤੇ ਲੋਭੀ ਅਲਟੀਮੇਟਲੀ ਫਿਰ ਮਾਇਆ ਵੱਲ ਦੌੜਦਾ।
ਤੇ ਮਾਇਆ ਦੀ ਦੌੜ ਐਸੀ ਹੁੰਦੀ ਹੈ ਕਿ ਸਹਿਸ ਖੱਟੇ ਲੱਖ ਕੋ ਉੱਠ ਧਾਵੇ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ।
ਲੱਖ ਕੋ ਉੱਠਦਾ ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ।
ਜਿਹਦੇ ਕੋਲ 1000 ਹੈ ਉਹ ਲੱਖ ਲਈ ਦੌੜ ਰਿਹਾ, ਤੇ ਜੇ ਮਾਇਆ ਧਾਰੀ ਆ ਤੰਨਾ ਬੋਲਾ, ਉਹ ਅੱਖਾਂ 'ਚ ਉਹਨੂੰ ਨਜ਼ਰ ਨਹੀਂ ਆਉਂਦਾ, ਕੰਨਾਂ ਤੋਂ ਸੁਣਦਾ ਨਹੀਂ, ਉਹ ਚੰਗਾ ਭਲਾ ਹੁੰਦਾ ਹੈ, ਇਹ ਨਹੀਂ ਵੀ ਬੋਲਾ ਹੋ ਗਿਆ ਜਾਂ ਅੰਨ੍ਹਾ ਹੋ ਗਿਆ, ਪਰ ਉਹ ਮਾਇਆ ਦਾ ਰੰਗ ਐਸਾ ਚੜਿਆ ਹੁੰਦਾ ਉਸ ਲੋਭ ਦੇ ਥੱਲੇ। ਔਰ ਉਹੀ ਗੁਰੂ ਸਾਹਿਬ ਨੇ ਕਿਹਾ ਕਿ ਮਾਂ ਪਿਓ ਮਿੱਤਰ ਇਸ਼ਟ ਕਿਸੇ ਦੀ ਕੋਈ ਸ਼ਰਮ ਨਹੀਂ ਹੁੰਦੀ। ਅਕਰਣੰ, ਫਿਰ ਹੁਣ ਜਦੋਂ ਲੋਭ ਦੇ ਵਿੱਚ ਫਸਿਆ ਬੰਦਾ ਉਸ ਗ੍ਰਿਪ 'ਚ ਹੁੰਦਾ, ਫਿਰ ਨਾ ਕਰਨ ਯੋਗ ਕੰਮ ਵੀ ਕਰਦਾ। ਕਰਣੰ ਹੁੰਦਾ ਕਰਨਾ, ਅਕਰਣੰ ਕਿ ਜਿਹੜਾ ਨਹੀਂ ਕਰਨ ਜੋਗਾ ਉਹ ਵੀ ਕੰਮ ਕਰਦਾ। ਅਖਾਦੰ ਖਾਦੰ, ਜਿਹੜੀ ਚੀਜ਼ ਨਹੀਂ ਖਾਣੀ ਚਾਹੀਦੀ ਉਹ ਵੀ ਖਾਂਦਾ। ਹੁਣ ਜਿਹੜੇ ਲੋਕ ਸ਼ਰਾਬੀ ਕਬਾਬੀ ਜਿਹੜੇ ਦੇ ਲਈ ਸ਼ਬਦ ਇਸਤੇਮਾਲ ਹੁੰਦਾ ਹੈ, ਐਸ਼ ਪ੍ਰਸਤੀ ਇਸਤੇਮਾਲ ਹੁੰਦਾ ਹੈ, ਉਹੀ ਹੈ ਕਿ ਉਹਨਾਂ ਦੀ ਮੱਤ ਜਿਹੜੀ ਹੈ ਉਹ ਉਸ ਕਦਰ ਜਿਹੜੀ ਹੈ ਫਿਰ ਪੁੱਠੀ ਹੋ ਜਾਂਦੀ ਹੈ ਕਿ ਉਹਨਾਂ ਨੂੰ ਖਾਦ ਤੇ ਅਖਾਦ, ਕੀ ਖਾਣ ਯੋਗ ਹੈ ਕੀ ਖਾਣ ਯੋਗ ਨਹੀਂ ਹੈ, ਇਹਦਾ ਕੋਈ ਫਰਕ ਨਹੀਂ ਲੱਗਦਾ।
ਜੀ
ਅਸਾਜੰ, ਉਹ ਫਿਰ ਉਹਨਾਂ ਚੀਜ਼ਾਂ ਨੂੰ ਵੀ ਹੱਥ ਪਾਉਂਦਾ ਜਿਹੜੀਆਂ ਨਾਮੁਮਕਿਨ ਨੇ, ਜਿਹੜੀ ਸਾਜ ਕਰਨ ਯੋਗ ਹੈ ਅਸਾਜੰ, ਸਾਜ ਸਮਝਿਆ ਉਹਨਾਂ ਨੂੰ ਫਿਰ ਸਮਾਜ ਦੀ ਵੀ ਕੋਈ ਫਿਕਰ ਨਹੀਂ ਹੁੰਦੀ। ਉਹ ਤਾਂ ਫਿਰ ਐਨ ਜਿਹਨੂੰ ਪੰਜਾਬੀ 'ਚ ਕਹਿੰਦੇ ਨੇ ਧੜੀ ਧੜੀ ਦੀ ਗਾਲ ਕੱਢਦੇ ਨੇ, ਉਹ ਹੰਕਾਰੇ ਹੁੰਦੇ ਨੇ ਕਿ ਜੀ ਹੈ ਕੋਈ ਹਮ ਜੈਸਾ।
ਜੀ
ਔਰ ਇਸ ਕਿਸਮ ਦੇ ਲੋਕ ਜਿਹੜੇ ਨੇ ਤਰਾਹੇ ਤਰਾਹੇ ਸਰਣ ਸੁਆਮੀ। ਹੁਣ ਗੁਰੂ ਸਾਹਿਬ ਨੇ ਇਹ ਦੇ ਕੇ ਕਿ ਵੀ ਜਦੋਂ ਲੋਭ ਦੀ ਮਾਰ ਦੇ ਵਿੱਚ ਕੋਈ ਫਸਦਾ ਤੇ ਕਿਵੇਂ ਵੱਡੇ ਵੱਡੇ ਵੀ ਡੋਲ ਕੇ ਕਿੱਥੇ ਡਿੱਗਦੇ ਨੇ। ਤਰਾਹੇ ਤਰਾਹੇ ਦਾ ਮਤਲਬ ਹੈ ਬਚਾ ਲੈ, ਬਚਾ ਲੈ, ਹੇ ਨਿਰੰਕਾਰ, ਹੇ ਰੱਬ, ਤਰਾਹੇ ਤਰਾਹੇ ਸਰਣ ਸੁਆਮੀ, ਕਿ ਹੇ ਸੁਆਮੀ, ਹੇ ਮੇਰੇ ਮਾਲਕ, ਮੈਂ ਤੇਰੀ ਸ਼ਰਨ ਚ ਆਇਆ, ਮੈਨੂੰ ਬਚਾ ਲੈ।
ਜੀ
ਵਿਗਿਆਪਤੇ ਨਾਨਕ ਹਰ ਨਰ ਹਰੈ। ਵਿਗਿਆਪਤੇ ਹੁੰਦਾ ਬੇਨਤੀ, ਵਿਗਿਆਪਨ ਵੀ ਉਹਦੇ ਚੋਂ ਹੀ ਆਉਂਦਾ ਕਿ ਮੇਰੀ ਬੇਨਤੀ ਹੈ ਹੇ ਨਾਨਕ। ਹੁਣ ਗੁਰੂ ਨਾਨਕ ਸਾਹਿਬ ਆਪਣੇ ਆਪ ਨੂੰ ਆਧਾਰ ਬਣਾ ਕੇ ਸਾਨੂੰ ਸਮਝਾਉਂਦੇ ਨੇ ਕਿ ਅਸੀਂ ਨਿਰੰਕਾਰ ਤੋਂ ਇਹ ਮੰਗਣਾ ਕਿ ਤਰਾਹੇ ਤਰਾਹੇ ਸਰਣ ਸੁਆਮੀ, ਕਿ ਹੇ ਸੁਆਮੀ, ਹੇ ਮਾਲਕ, ਸਾਨੂੰ ਬਚਾ ਲਓ। ਨਾਨਕ ਹਰ ਨਰ ਹਰੈ, ਅਸੀਂ ਸਾਰੇ ਤੇਰੀ ਸ਼ਰਨ ਚ ਆਈਏ, ਲੋਭ ਦੀ ਲੰਪਟ ਦੇ ਵਿੱਚ, ਉਸ ਦੀਆਂ ਲੋਭ ਦੀਆਂ ਲਹਿਰਾਂ ਦੇ ਵਿੱਚ ਅਸੀਂ ਵੀ ਨਾ ਕਲੋਲ ਕਰੀਏ ਕਿ ਸਾਨੂੰ ਆਪਣਾ ਇਸ਼ਟ, ਗੁਰੂ, ਮਾਪਿਓ ਸਾਰੇ ਹੀ ਭੁੱਲ ਜਾਣ।
ਜੀ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ।
ਇਹ ਅੱਜ ਦਾ ਵਿਚਾਰ।
ਇਸ ਨਾਲ ਆਪਣੇ ਵਿਊਅਰਸ ਕੋਲੋਂ ਲੈਣੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਗਿਆ ਦੋ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।